ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ। ਫਰਕ ਤਾਂ ਪੈਂਦਾ ਹੈ ਲੈ ਕੇ ਜਦੋਂ ਗੈਂਗਸਟਰਾਂ ਦੀ ਪੈੜ ਨੱਪਣ ਦੇ ਵਿੱਚ ਥਾਂ ਥਾਂ ਤੋਂ ਐਨਕਾਊਂਟਰ ਦੀ ਜਾਣਕਾਰੀ ਸਾਹਮਣੇ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਜਦੋਂ ਪੁਰਾਣੀ ਰੰਜਿਸ਼ ਮੌਜੂਦਾ ਸਮੇਂ ਦੇ ਇੱਕ ਵੱਡੇ ਗੈਂਗਸਟਰ ਦੇ ਵੱਲੋਂ ਕਿੜ ਦੇ ਤੌਰ ਦੇ ਉੱਤੇ ਇੱਕ ਸਰਪੰਚ ਦੇ ਨਾਲ ਕੱਢੀ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਮੈਂ ਇਹਨਾਂ ਖਬਰਾਂ ਦਾ ਰੁਖ ਕਰਾਂਗਾ, ਪਰ ਸ਼ੁਰੂਆਤ ਕਰਨ ਜਾ ਰਿਹਾ ਸਭ ਤੋਂ ਪਹਿਲਾਂ ਗੱਲ ਗੁਲਾਬ ਸਿੱਧੂ ਦੀ। ਗੁਲਾਬ ਸਿੱਧੂ ਦਾ ਇੱਕ ਗਾਣਾ ਆਇਆ, ਤੁਹਾਨੂੰ ਯਾਦ ਹੋਏਗਾ, ਜਿਸ ਦੇ ਵਿੱਚ ਗੁਲਾਬ ਸਿੱਧੂ ਜ਼ਿਕਰ ਕਰਦੇ ਨੇ ਕਿ ਸਣੇ ਸਰਪੰਚ ਪੂਰਾ ਪਿੰਡ ਕੁੱਟ ਦੂੰ। ਤਾਂ ਇਹ ਗਾਣੇ ਦਾ ਮੈਂ ਜ਼ਿਕਰ ਕਿਉਂ ਕੀਤਾ ਹੈ? ਇੱਕ ਖਬਰ ਬਰਨਾਲਾ ਤੋਂ ਆਈ ਹੈ, ਉਸ ਦੇ ਨਾਲ ਸਿੱਧੀ ਜਾ ਕੇ ਜੁੜਦੀ ਹੈ, ਇਸ ਕਰਕੇ ਸ਼ੁਰੂਆਤ 'ਚ ਗੱਲ ਵੀ ਉਸ ਦੀ ਤੇ ਜ਼ਿਕਰ ਗਾਣੇ ਦਾ ਵੀ। ਸ਼ੁਰੂਆਤ ਕਰਨ ਜਾ ਰਹੇ ਹਾਂ, barnala police ਦੇ ਹੱਥ ਲੱਗੀ ਹੈ ਵੱਡੀ ਕਾਮਯਾਬੀ। ਗਾਇਕ ਗੁਲਾਬ ਸਿੱਧੂ ਤੇ ਹਮਲੇ ਦੀ ਯੋਜਨਾ ਬਣਾ ਰਹੇ ਤਿੰਨ ਮੁਲਜ਼ਮ ਕਾਬੂ ਕੀਤੇ ਗਏ ਨੇ। ਮੁਲਜ਼ਮਾਂ ਦੇ ਵਿੱਚ ਪਿੰਡ ਕੋਟਦੋਨਾ ਦਾ ਮੌਜੂਦਾ ਸਰਪੰਚ ਬਲਜਿੰਦਰ ਸਿੰਘ ਉਰਫ ਕਿੱਦਾ ਵੀ ਸ਼ਾਮਿਲ ਹੈ। ਗੁਲਾਬ ਸਿੱਧੂ ਦੇ ਉੱਤੇ ਹਮਲਾ ਕਰਨ ਦੀ ਪਲੈਨਿੰਗ ਕਰ ਰਹੇ ਸਨ। ਪੁਲਿਸ ਨੇ ਮੁਲਜ਼ਮਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਕਰ ਲਏ ਨੇ। ਇੱਕ ਦੇਸੀ ਪਿਸਤੌਲ, ਬੱਤੀ ਬੋਰ ਸਮੇਤ ਕਾਰਤੂਸ, ਇੱਕ ਡੰਮੀ ਪਿਸਤੌਲ, ਚਾਰ ਮੋਬਾਈਲ ਫੋਨ, ਇੱਕ ਗੱਡੀ ਸਵਿਫਟ ਵੀ ਬਰਾਮਦ ਕੀਤੀ ਗਈ ਹੈ। ਦਰਅਸਲ ਸਰਪੰਚਾਂ ਤੇ ਗਾਏ ਗੀਤ ਕਾਰਨ ਰੰਜਿਸ਼ ਰੱਖਦਾ ਸੀ ਮੁਲਜ਼ਮ ਸਰਪੰਚ, ਔਰ ਸਰਪੰਚ ਨੇ ਗੁਲਾਬ ਸਿੱਧੂ ਦੇ ਖਿਲਾਫ ਇੱਕ ਧਮਕੀ ਭਰੀ ਵੀਡੀਓ ਵੀ ਜਾਰੀ ਕੀਤੀ ਸੀ। ਖੈਰ, ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਪਰ ਗੁਲਾਬ ਸਿੱਧੂ ਨੇ ਉਸ ਗਾਣੇ ਨੂੰ ਲੈ ਕੇ ਮਾਫੀ ਮੰਗੀ। ਜਨਤਕ ਤੌਰ ਦੇ ਉੱਤੇ ਇੱਕ ਪ੍ਰੋਟੈਸਟ ਚੱਲ ਰਿਹਾ ਸੀ ਜਿੱਥੇ ਸਰਪੰਚਾਂ ਦੇ ਵੱਲੋਂ ਗੁਲਾਬ ਸਿੱਧੂ ਦੇ ਖਿਲਾਫ, ਗੁਲਾਬ ਸਿੱਧੂ ਉੱਥੇ ਖੁਦ ਵੀ ਪਹੁੰਚ ਗਏ ਸੀ ਔਰ ਉੱਥੇ ਜਾ ਕੇ ਵੀ ਉਹਨਾਂ ਨੇ ਇੱਕ ਤਰੀਕੇ ਨਾਲ ਸਿੱਧੇ ਤੌਰ ਤੇ ਮਾਫੀ ਮੰਗ ਲਈ ਸੀ। ਪਰ ਲੱਗ ਰਿਹਾ ਕਿ ਕਈਆਂ ਦੇ ਦਿਲ ਤੇ ਲੱਗੀ ਉਹ ਗੱਲ ਖਤਮ ਹੋ ਨਹੀਂ ਰਹੀ। ਗੁਲਾਬ ਸਿੱਧੂ ਇੱਕ ਵੱਡਾ ਨਾਮ ਹੈ ਪੰਜਾਬ ਦੇ ਵਿੱਚ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਹਨਾਂ ਦਾ ਇੱਕ ਗਾਣਾ ਥੋੜੀ ਦੇਰ ਕੁਝ ਮਹੀਨੇ ਪਹਿਲਾਂ ਰਿਲੀਜ਼ ਕੀਤਾ ਗਿਆ ਸੀ। ਗਾਣੇ ਨੂੰ ਪਸੰਦ ਤਾਂ ਕੀਤਾ ਗਿਆ ਕਿਉਂਕਿ ਉਹਦੇ ਖੂਬ ਸਾਰੇ ਵਿਊਜ਼ ਜਦੋਂ ਅਸੀਂ YouTube ਦੇ ਉੱਤੇ ਜਾ ਕੇ ਦੇਖਦੇ ਹਾਂ ਤਾਂ ਮਿਲੇ ਸਨ, ਪਰ ਉਸ ਗਾਣੇ ਦੀ ਇੱਕ ਲਾਈਨ ਨੇ ਬਵਾਲ ਵੀ ਬਹੁਤ ਕੀਤਾ ਔਰ ਬਵਾਲ ਦੇ ਵਿਚਾਲੇ ਇਹ ਹੋਇਆ ਕਿ ਵਿਰੋਧ ਦਾ ਸਾਹਮਣਾ ਕਰਨਾ ਪਿਆ ਗੁਲਾਬ ਸਿੱਧੂ ਨੂੰ, ਔਰ ਗੁਲਾਬ ਸਿੱਧੂ ਦੇ ਖਿਲਾਫ ਇੱਕ ਪੂਰੀ ਸਾਜ਼ਿਸ਼ ਘੜੀ ਜਾ ਰਹੀ ਸੀ ਫਿਲਹਾਲ, ਜਿਸ ਨੂੰ ਪੁਲਿਸ ਨੇ ਤੁਸੀਂ ਕਹੋ ਕਿ ਫੇਲ ਕਰ ਦਿੱਤਾ ਹੈ। ਤਾਂ ਇੱਕ ਗਾਣਾ ਰਿਲੀਜ਼ ਕੀਤਾ ਜਾਂਦਾ ਹੈ ਕਰੀਬ ਦੋ ਮਹੀਨੇ ਪਹਿਲਾਂ ਗੁਲਾਬ ਸਿੱਧੂ ਦੇ ਵੱਲੋਂ, ਉਸ ਦਾ ਨਾਮ ਸੀ ਜੱਟਾ ਲਵ you. ਤਾਂ ਉਸ ਜੱਟਾ ਲਵ you ਗਾਣੇ ਦੇ ਵਿੱਚ ਗੁਲਾਬ ਸਿੱਧੂ ਤੇ ਜਸਮੀਨ ਅਖਤਰ ਸਨ, ਜਿਸ ਦੇ ਵਿੱਚ ਇਹ ਲਾਈਨ ਸੀ ਕਿ ਸਣੇ ਸਰਪੰਚ ਪੂਰਾ ਪਿੰਡ ਕੁੱਟ ਦੂੰ। ਔਰ ਹੁਣ ਤੱਕ ਕਰੀਬ ਕਰੀਬ ਤੀਹ ਮਿਲੀਅਨ ਲੋਕ ਉਸ ਗਾਣੇ ਨੂੰ ਦੇਖ ਚੁੱਕੇ ਨੇ। ਤਾਂ ਗਾਣਾ ਤਾਂ ਪਸੰਦ ਕੀਤਾ ਗਿਆ, ਤੀਹ ਮਿਲੀਅਨ ਇੱਕ ਵੱਡਾ ਨੰਬਰ ਹੁੰਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਦੂਜੇ ਪਾਸੇ ਜਿਹੜੀ ਇਹ ਘਟਨਾ ਜਾਂ ਕਹੀਏ ਕਿ ਹੁਣ ਪੂਰੀ ਪਲੈਨਿੰਗ ਪੁਲਿਸ ਨੇ ਨਾਕਾਮ ਕੀਤੀ ਹੈ ਜਾਂ ਜਿਸ ਦਾ ਪਰਦਾਫਾਸ਼ ਕੀਤਾ ਹੈ, ਉਹ ਇਸ਼ਾਰਾ ਜ਼ਰੂਰ ਕਰ ਰਹੀ ਹੈ ਕਿ ਕਿਸੇ ਸਰਪੰਚ ਦੇ ਦਿਲ ਦੇ ਵਿੱਚ ਇਹ ਗੱਲ ਰਹੀ ਕਿ ਇਹ ਸਾਨੂੰ ਟਾਰਗੇਟ ਕਰਨ ਵਾਲਾ ਗਾਣਾ ਲਿਖਿਆ ਗਿਆ। ਖੈਰ, ਇਹ ਮੌਜੂਦਾ ਸਰਪੰਚ ਸੀ ਕਿੱਦਾ, ਜਿਸ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਕੋਟ ਦੇ ਕਿੰਦਾ ਸਰਪੰਚ ਬਾਈ ਨਾ। ਇੱਕ ਬਾਈ ਤੁਹਾਡੇ ਸਾਹਮਣੇ ਬੇਨਤੀ ਕਰਦਾ ਮੈਂ ਸਾਰੇ ਸਰਪੰਚਾਂ ਨੂੰ, ਤੁਸੀਂ ਮੇਰੇ ਨਾਲ ਲੱਗੋਗੇ ਬਾਈ ਨਾ ਲੱਗੋਗੇ, ਮੈਨੂੰ ਤਾਂ ਇਹ ਗੱਲ ਤੇ ਆਇਆ ਵੀਰੇ ਗੁੱਸਾ। ਮੈਂ ਮੌਕੇ ਦਾ ਸਰਪੰਚ ਆ ਨਾ। gulab sidhu ਨੇ ਗਾਣਾ ਗਾਉਂਦਾ, ਚੱਲ ਚੰਗੀ ਗੱਲ ਆ, ਵਧੀਆ ਗਾਉਂਦਾ, ਗਾਇਕ ਆ, ਗਾਈ ਜਾਵੇ। ਆਹ ਸੁਣੀ ਮਾੜਾ ਜਿਹਾ ਕੀ ਕਿਹਾ ਉਹਨੇ ਗਾਣੇ 'ਚ? gulab sidhu ਨੂੰ ਮੈਂ ਕਹਿਣਾ ਇੱਕ ਗੱਲ, ਮੈਨੂੰ ਮਿਲੀ ਸੀ ਤੂੰ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਕੁੱਟੀ ਦੇ, ਠੀਕ ਆ? ਮਿਲੀ ਮੈਨੂੰ ਇੱਕ ਦਿਨ ਕਿਤੇ ਮਿਲ, ਜਿੱਦਣੇ ਮਿਲ ਗਿਆ ਤੈਨੂੰ ਉਦਣੇ ਮਿਲ ਪਤਾ ਲੱਗੂ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਾ, ਠੀਕ ਆ? ਮਿਲੀ ਸੀ ਤੈਨੂੰ ਮੈਂ ਦੱਸੂ। ਬਾਕੀ ਹੋਰ ਸਰਪੰਚ ਨੂੰ ਕਹਿਣਾ ਸਾਰਿਆਂ ਨੂੰ ਬਈ ਮੈਥੋਂ ਤਾਂ ਨਹੀਂ ਜਰੀ ਜਾਂਦੀ ਗੱਲ ਇਹ ਚੀਜ਼ ਆ, ਠੀਕ ਆ? ਸਾਰੇ ਸਰਪੰਚ ਨੂੰ ਬੇਨਤੀ ਆ, ਇਹਦੇ ਚ ਆਪਣੇ ਮੈਂ ਲਾ ਕੇ ਦਿਖਾਊਂਗਾ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਿੰਦਾ ਸਰਪੰਚ। ਕਿਤੇ ਮਾੜੀ ਮੋਟੀ ਗੱਲ ਹੁੰਦੀ ਆ, ਸਾਰੇ ਪਿੰਡ ਨੂੰ ਪਿੰਡ ਜਿੱਤੇ ਆ ਕੇ ਸਰਪੰਚ ਬਣਾਉਂਦਾਗਾ। ਤੂੰ ਕਿਹੜੇ ਬੰਦੇ ਆ ਜਾ, ਤੈਨੂੰ ਮੈਂ ਦੱਸੂ ਪਤਾ। ਬਾਹਲੀਆਂ ਦੂਸਰੇ ਮੇਰੇ ਤੇ ਗਾਲਾਂ ਕੱਢ ਕੇ ਰਾਜੀ ਨਹੀਂ ਆਪਾਂ ਬਈ, ਨਾ ਆਪਾਂ ਵੀਡੀਓ ਵੀਡੀਓ ਦੀ ਖੇਡੀ, ਠੀਕ ਆ? ਤੂੰ ਮੈਨੂੰ ਮਿਲੀ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਨੂੰ ਬੋਲੀਦਾ ਹੁੰਦਾ। ਤੇਰੀ ਜੇ ਨਾ ਬਾਂਹ ਪਈ ਨਾ ਤਾਂ ਮੈਨੂੰ ਕਿੰਦਾ ਸਰਪੰਚ ਨਾ ਕਹੀਂ, ਤੈਨੂੰ ਤੂੰ ਵੀ ਕਹੇਂਗਾ ਵੀ ਹਾਂ ਕਿਹੜੇ ਸਰਪੰਚ ਨਾਲ ਬਾਂਹ ਪਿਆ ਸੀ।
ਤਿੰਨ ਅਕਿਊਜ਼ ਨੂੰ ਅਰੈਸਟ ਕੀਤਾ ਗਿਆ ਹੈ ਔਰ ਇਹਨਾਂ ਕੋਲੋਂ ਇੱਕ ਪਿਸਟਲ ਬੱਤੀ ਬੋਰ, ਚਾਰ ਜਿੰਦਾ ਕਾਰਤੂਸ ਤੇ ਇੱਕ ਡੰਮੀ ਪਿਸਟਲ ਬਰਾਮਦ ਕੀਤਾ ਗਿਆ ਹੈ। ਤੁਹਾਨੂੰ ਮੈਂ ਡਿਟੇਲ 'ਚ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਅਕਿਊਜ਼ਡ ਹੈ ਤਿੰਨੋਂ, ਬਲਜਿੰਦਰ ਸਿੰਘ ਉਰਫ ਕਿੰਡਾ, ਇਹ ਕੋਟਦੋਨਾ ਪਿੰਡ ਦਾ ਸਰਪੰਚ ਵੀ ਹੈਗਾ, ਬਲਵਿੰਦਰ ਸਿੰਘ ਉਰਫ ਬਿੰਦਰ, ਇਹ ਵੀ ਕੋਟਦੋਨਾ ਪਿੰਡ ਦਾ ਰਹਿਣੇ ਵਾਲਾ ਹੈ, ਤੇ ਗੁਰਵਿੰਦਰ ਸਿੰਘ ਉਰਫ ਗਿੱਲ ਉਰਫ ਗੁਰਜੰਡ, ਇਹ ਵੀ ਉਸੇ ਪਿੰਡ ਦਾ ਰਹਿਣੇ ਵਾਲਾ। ਇਹਨਾਂ ਦਾ ਇੱਕ ਗਿਰੋਹ ਹੈ। ਇਹਨਾਂ ਦੇ ਖਿਲਾਫ ਦੋ ਹਜ਼ਾਰ ਬਾਈ ਦੇ ਵਿੱਚ ਵੀ ਤਿੰਨ ਮੁਕੱਦਮੇ ਸੀਗੇ ਐਕਸਟੋਰਸ਼ਨ ਦੇ। ਤੋਂ ਇਹਨਾਂ ਦਾ ਪਲਾਨ ਬੜਾ ਹੀ ਖਤਰਨਾਕ ਸੀਗਾ। ਇਹਨਾਂ ਨੇ ਕਪੂਰਥਲਾ ਜੇਲ੍ਹ ਦੇ ਵਿੱਚ ਇੱਕ ਮਲਕੀਤ ਕੀਤਾ ਬੰਦ ਹੈ, ਉਹਦੇ ਟੱਚ 'ਚ ਸੀਗੇ, ਉੱਥੋਂ ਦੋ ਪਿਸਟਲ ਪ੍ਰੋਕਿਉਰ ਕੀਤਾ ਗਿਆ ਸੀਗਾ ਔਰ ਇਹਨਾਂ ਵੱਲੋਂ ਇੱਕ ਪ੍ਰੋਪਰ ਸਾਜ਼ਿਸ਼ ਰਚੀ ਗਈ ਸੀਗੀ ਕਿ gulab sidhu ਨੂੰ ਕਿਸੇ ਮੈਰਿਜ ਫੰਕਸ਼ਨ 'ਚ ਜਾਂ ਕਿਸੇ ਪਬਲਿਕ ਫੰਕਸ਼ਨ ਤੇ ਅਟੈਕ ਕਰਕੇ ਉਹਦਾ ਨੁਕਸਾਨ ਕੀਤਾ ਜਾਵੇ ਤੇ ਬਾਅਦ 'ਚ ਫਿਰੌਤੀ ਦੀ ਵੀ ਵਸੂਲੀ ਕੀਤੀ ਜਾਵੇ।
ਤਾਂ gulab sidhu ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਖੈਰ, ਜਦੋਂ ਇੱਕ ਗਾਣਾ ਗਾਇਆ ਜਾਵੇ, ਉਸ ਦੇ ਵਿੱਚ ਕੁਝ ਸ਼ਬਦਾਂ ਦਾ ਇਸਤੇਮਾਲ ਹੋਵੇ, ਉਸ ਦੇ ਉੱਤੇ ਇਤਰਾਜ਼ ਹੋਵੇ, ਫਿਰ ਮਾਫੀ ਮੰਗ ਲਈ ਜਾਵੇ, ਪਰ ਬਾਵਜੂਦ ਇਸ ਦੇ ਦਿਲ ਦੇ ਵਿੱਚ ਕੋਈ ਰੰਜਿਸ਼ ਰੱਖ ਕੇ ਬੈਠਾ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਔਰ ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਇੱਕ ਤਰੀਕੇ ਨਾਲ ਵੱਡੀ ਪਲੈਨਿੰਗ ਬਣਾਈ ਜਾ ਰਹੀ ਸੀ, ਜਿਵੇਂ ਹਥਿਆਰ ਬਰਾਮਦ ਹੋਏ ਨੇ, gulab sidhu ਦੇ ਖਿਲਾਫ ਹੀ ਪਲੈਨਿੰਗ ਸੀ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਰਾਣਾ ਬਲਾਚੌਰੀਆ ਦੀ। ਰਾਣਾ ਬਲਾਚੌਰੀਆ ਕਤਲ ਕੇਸ ਦੇ ਵਿੱਚ ਐਕਸ਼ਨ ਹੋਇਆ। ਏਜੀਟੀਐਫ ਨੇ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਸ਼ੂਟਰਾਂ ਦੀ ਮਦਦ ਕਰਨ ਵਾਲੇ ਮੁਲਜ਼ਮ ਨੂੰ ਵੀ ਕਾਬੂ ਕੀਤਾ ਹੈ।
ਜੀ ਹਾਂ, ਮੋਹਾਲੀ ਦੇ ਸੋਹਾਣਾ ਸਾਹਿਬ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ, ਜਿੱਥੇ ਇਸ ਪੂਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੱਲਦੇ ਟੂਰਨਾਮੈਂਟ ਦੇ ਦੌਰਾਨ ਹਜ਼ਾਰਾਂ ਲੋਕਾਂ ਦੀ ਭੀੜ ਦੇ ਵਿਚਾਲੇ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ ਸੀ ਔਰ ਰਾਣਾ ਬਲਾਚੌਰੀਆ ਕਤਲ ਕੇਸ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਪੈੜ ਨੱਪਣ ਦੇ ਵਿੱਚ ਲੱਗੀ ਹੋਈ ਹੈ। ਰਾਣਾ ਬਲਾਚੌਰੀਆ ਕਤਲ ਕੇਸ ਦੇ ਵਿੱਚ ਏਜੀਟੀਐਫ ਨੇ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਸ਼ੂਟਰਾਂ ਦੀ ਮਦਦ ਕਰਨ ਵਾਲੇ ਮੁਲਜ਼ਮ ਨੂੰ ਵੀ ਕਾਬੂ ਕਰ ਲਿਆ ਗਿਆ। ਪੱਛਮੀ ਬੰਗਾਲ ਤੋਂ ਇਹ ਦੋਵਾਂ ਦੀ ਗ੍ਰਿਫਤਾਰੀ ਹੋਈ ਹੈ। ਕਰਨ ਪਾਠਕ ਅਤੇ ਤਰਨਦੀਪ ਸਿੰਘ ਦੇ ਵਜੋਂ ਇਹਨਾਂ ਦੀ ਪਛਾਣ ਹੋਈ ਹੈ। ਰਾਣਾ ਬਲਾਚੌਰੀਆ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਸੋਹਾਣਾ ਦੇ ਵਿੱਚ ਕਬੱਡੀ ਮੈਚ ਦੌਰਾਨ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਬੱਡੀ ਪ੍ਰਮੋਟਰ ਸੀ ਰਾਣਾ ਬਲਾਚੌਰੀਆ ਔਰ ਡੋਨੀ ਬਲ ਨੇ ਇਸ ਦੀ ਜ਼ਿੰਮੇਵਾਰੀ ਲਈ ਸੀ। ਤਾਂ ਇਹ ਕਰਨ ਪਾਠਕ ਅਤੇ ਤਰਨਦੀਪ ਸਿੰਘ, ਇਹ ਦੋ ਜਿਹੜੇ ਸ਼ੂਟਰ ਨੇ, ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਔਰ ਦੋਵੇਂ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੀ ਮਦਦ ਕਰਨ ਵਾਲਾ ਇੱਕ ਮੁਲਜ਼ਮ ਵੀ ਕਾਬੂ ਕੀਤਾ ਗਿਆ। ਵੈਸਟ ਬੰਗਾਲ ਤੱਕ ਇਹਨਾਂ ਦਾ ਪਿੱਛਾ ਕਰਦੀ, ਟਰੇਸ ਕਰਦੀ ਹੋਈ ਪੁਲਿਸ ਪਹੁੰਚ ਗਈ ਪੱਛਮੀ ਬੰਗਾਲ ਤੱਕ ਤੇ ਉਸ ਤੋਂ ਬਾਅਦ ਇਹ ਸ਼ੂਟਰ ਕਾਬੂ ਕਰ ਲਏ ਗਏ ਨੇ। ਪੱਛਮੀ ਬੰਗਾਲ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਔਰ ਕਾਬਲੇ ਗੌਰ ਹੈ ਕਿ ਰਾਣਾ ਬਲਾਚੌਰੀਆ ਦੇ ਕਤਲ ਕੇਸ ਨੂੰ, ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਇਹਨਾਂ ਦੇ ਉੱਤੇ ਇਲਜ਼ਾਮ।
ਬਲਾਚੌਰੀਆ ਜਿਹੜਾ ਖੇਡਾਂ ਦਾ ਪ੍ਰਮੋਟਰ ਸੀਗਾ, ਉਹਦੇ ਉੱਤੇ ਜਿਹੜੀ ਗੋਲੀ ਚੱਲੀ ਸੀ ਇੱਥੇ ਮੋਹਾਲੀ ਦੇ ਵਿੱਚ ਗਰਾਊਂਡ, ਉਹਦੇ ਸੰਬੰਧੀ ਜਿਹੜੇ ਉਹਨੂੰ ਉੱਤੇ ਗੋਲੀ ਚਲਾਉਣ ਵਾਲੇ ਸ਼ੂਟਰ ਸੀ, ਉਹ ਦੋਨੋਂ ਅਰੈਸਟ ਕਰ ਲਏ ਗਏ ਆ ਔਰ ਇਹਨਾਂ ਨੂੰ ਪੱਛਮੀ ਬੰਗਾਲ ਦੇ ਵਿੱਚੋਂ ਕੋਲਕਾਤਾ ਤੋਂ ਅਰੈਸਟ ਕੀਤਾ ਗਿਆ।